ਮੋਦੀ ਨੇ ਰੂਪ ਬਦਲਿਆ ਸੀ ਨਾ।
ਆਹੋ।
ਹੈਂ?
ਇਹ ਹੈ ਜੀ ਕਾਰਜ ਸਿੰਘ ਮਿੱਡਾ, ਜਿਹੜੇ ਬੀਜੇਪੀ ਦੇ ਆਗੂ ਆ, ਜ਼ਿਲ੍ਹੇ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ ਤੇ ਐਮਐਲਏ ਸੀਟ ਦੇ ਵੀ ਦਾਅਵੇਦਾਰ ਸੀ ਤੇ ਹੁਣ ਐਮਪੀ ਸੀਟ ਦੇ ਵੀ ਦਾਅਵੇਦਾਰ ਆ। ਤਾਂ ਵੇਖ ਲਓ ਵੀ ਘਰੇ ਕੰਮ ਆ ਕਰ ਰਹੇ ਆ। ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਹੈ ਤੇ ਇਲੈਕਸ਼ਨਾਂ ਦੇ ਦੌਰ ਦੇ ਵਿੱਚ ਇਹਨਾਂ ਦਾ ਫਰਜ਼ ਬਣਦਾ ਹੈ ਵੀ ਲੋਕਾਂ ਨੂੰ ਜਾ ਕੇ ਬੀਜੇਪੀ ਦੀਆਂ ਨੀਤੀਆਂ ਬਾਰੇ ਸਮਝਾਈਏ ਤੇ ਨੀਤੀਆਂ ਬਾਰੇ ਦੱਸੀਏ ਤੇ ਲੋਕਾਂ ਨੂੰ ਜਾਗਰਤ ਕਰੀਏ ਤੇ ਬੀਜੇਪੀ ਨੂੰ ਜਿਤਾਈਏ। ਪਰ ਆਹ ਹੁਣ ਤੁਸੀਂ ਆਪ ਹੀ ਵੇਖ ਸਕਦੇ ਹੋ ਵੀ ਜਿਤਾਈ ਖੜ੍ਹੇ ਆ ਬੀਜੇਪੀ ਨੂੰ ਤਾਂ ਇਹ। ਘਰੇ ਕੰਮ ਕਰੀ ਜਾਂਦੇ ਆ ਤੇ ਕੋਈ ਫਿਕਰ ਨਹੀਂ ਇਲੈਕਸ਼ਨ ਦਾ। ਤੇ ਕਹਿੰਦੇ ਜੀ ਅਸੀਂ ਐਮਪੀ ਦੇ ਦਾਅਵੇਦਾਰ ਹਾਂ, ਸਾਡਾ ਨਾਂ ਗਿਆ ਹੈ ਤੇ ਵੱਡੀ ਉਮੀਦ ਆ ਸਾਨੂੰ ਟਿਕਟ ਮਿਲ ਜਾਣੀ ਹੈ। ਹੁਣ ਦੱਸੋ ਵੀ ਟਿਕਟ ਲੈ ਕੇ ਕੀ ਕਰਨਗੇ ਜਦੋਂ ਕੰਮ ਤਾਂ ਛੱਡਣਾ ਨਹੀਂ, ਹੁਣ ਪੈਸਾ ਖਰਚ ਨਹੀਂ ਕਰਨਾ। ਤੇ ਇਸ ਵਕਤ ਕੋਈ 10-20 ਬੰਦੇ ਕੋਲੇ ਬੈਠੇ ਹੋਣ ਤੇ ਪਿੰਡਾਂ ਦੇ ਵਿੱਚ ਇਹ ਗਏ ਹੋਣ, ਹਾਂ, ਤੇ ਖਾਣ ਪੀਣ ਪੂਰਾ ਚੱਲਦਾ ਹੋਵੇ ਤੇ ਫੇਰ ਹੀ ਇਲੈਕਸ਼ਨ ਲੜੇ ਜਾਂਦੇ ਆ। ਕੋਈ ਇਸ ਤਰ੍ਹਾਂ ਇਹ ਕਸੌਲੀਆਂ ਚੱਕ ਕੇ ਤਾਂ ਇਲੈਕਸ਼ਨ ਲੜੇ ਨਹੀਂ ਜਾਂਦੇ। ਆਹ ਵੇਖ ਲਓ ਵੀ ਆਹ ਕਸੌਲੀਆਂ ਚੱਕ ਕੇ ਤੇ ਕਹਿੰਦੇ ਵੀ ਇਲੈਕਸ਼ਨ ਲੜਨਾ ਸੀ ਤੇ ਬੀਜੇਪੀ ਦੀਆਂ ਤੇ 13 ਦੀਆਂ 13 ਸੀਟਾਂ ਜਿਤਾ ਦੇਣੀਆਂ। ਜੇ ਇਹੋ ਜਿਹੇ ਵਰਕਰ ਹੋਏ ਤਾਂ ਮੈਨੂੰ ਲੱਗਦਾ ਇੱਕ ਵੀ ਸੀਟ ਨਹੀਂ ਕੱਢਦੇ ਦਿੰਦੇ। ਤੇ ਆਂਹਦੇ ਅਸੀਂ 13 ਦੀਆਂ 13 ਸੀਟਾਂ ਹੀ ਜਿੱਤ ਜਾਂਗੇ। ਆਗੂ ਆ ਪੂਰੇ ਲੰਬੀ ਹਲਕੇ ਦੇ।
ਅਸੀਂ 13 ਦੀਆਂ 13 ਹੀ ਜਿੱਤਾਂਗੇ।
ਹਾਂ, 13 ਦੀਆਂ 13 ਦੇ ਜਿੱਤਾਂਗੇ ਤੇ ਲੰਬੀ ਹਲਕੇ ਦੇ ਪੂਰੇ ਆਗੂ ਆ ਤੇ ਲੰਬੀ ਹਲਕੇ ਦੇ ਵੇਖ ਲਓ ਵੀ ਆਹ ਜਿਹੜੇ ਹੁਣ ਇਹ ਜਾਗਰਤ ਕਰੀ ਜਾਂਦੇ ਆ ਲੋਕਾਂ ਨੂੰ।
ਅਸੀਂ ਕਹਿੰਦੇ ਆ ਮਿਹਨਤ ਕਰੋ।
ਹਾਂ, ਕਹਿੰਦੇ ਮਿਹਨਤ ਕਰੋ ਤੇ ਬਸ ਲੋਕਾਂ ਕੋਲੇ ਨਾ ਜਾਓ ਤੇ ਕਿਸੇ ਨੂੰ ਕੁਝ ਖਵਾਓ ਪਿਆਓ ਨਾ।
ਪੱਤਰਕਾਰ ਆਪਦੇ ਵੀ ਕੈਂਡੀਡੇਟ ਹੋਣਗੇ ਵੀ ਇੱਕ
ਹਾਂਜੀ, ਤੇ ਕਿਸੇ ਨੂੰ ਚਾਹ ਦਾ ਕੱਪ ਨਾ ਪਿਆਓ ਤੇ ਬਾਕੀ ਜਿਹੜਾ ਖਾਣ ਪੀਣ ਅੱਜ ਕੱਲ੍ਹ ਦੌਰ ਚੱਲਦਾ, ਉਹ ਤਾਂ ਪਤਾ ਹੀ ਹੈ ਤੁਹਾਨੂੰ ਵੀ ਕਈ ਘਰਾਂ 'ਚ ਤਾਂ ਚੱਲ ਵੀ ਪਿਆ।
ਉਹ ਅਸੀਂ ਵਿਰੁੱਧ ਆ, ਨਸ਼ਿਆਂ ਦੇ ਵਿਰੁੱਧ ਆ।
ਤੇ ਨਸ਼ਿਆਂ ਦੇ ਵਿਰੁੱਧ ਆ ਤੇ ਜਿਹੜੇ ਠੇਕੇ ਖੁਲ੍ਹਵਾਏ ਆ, ਉਹਨਾਂ ਦੇ ਕਿਉਂ, ਉਹਨਾਂ ਦੇ ਵੀ ਵਿਰੁੱਧ ਆ? ਜਿਹੜੇ ਠੇਕੇ ਖੁੱਲ੍ਹੇ ਆ ਥਾਂ ਥਾਂ ਤੇ, ਠੇਕੇ ਤਾਂ ਹੋਰ ਵਧਾ ਤੇ ਸੜਕਾਂ ਤੇ ਮੇਨ ਰੋਡ, ਜਿਹੜੇ ਨੈਸ਼ਨਲ ਹਾਈਵੇ, ਸਟੇਟ ਹਾਈਵੇ, ਉਹਨਾਂ ਦੇ ਉੱਤੇ ਠੇਕੇ।
ਉਹ ਪੰਜਾਬ ਸਰਕਾਰ ਨੇ ਖੋਲ੍ਹੇ ਨੇ।
ਜਿੱਥੇ ਤੁਹਾਡੀ ਸਰਕਾਰ ਆ, ਹਰਿਆਣੇ 'ਚ ਬੰਦ ਕਰਤੇ।
ਅਸੀਂ ਸੜਕਾਂ ਤੋਂ ਦੂਰ ਖੋਲ੍ਹੇ ਨੇ, ਪਰ ਲੋਕਾਂ
ਹਰਿਆਣੇ 'ਚ ਬੰਦ ਹੋ ਗਏ?
ਨਹੀਂ, ਬੰਦ ਨਹੀਂ ਹੋਏ।
ਹਾਂ, ਤੇ ਜਿੱਥੇ ਤੁਹਾਡੀਆਂ ਸਰਕਾਰਾਂ ਹੈ, ਉੱਥੇ ਵੀ ਠੇਕੇ ਚੱਲਦੇ ਆ। ਤੇ ਠੇਕੇ ਜੇ ਇੱਥੇ ਸਰਕਾਰ ਤੁਹਾਡੀ ਬਣ ਜੂਗੀ ਤੇ ਇੱਥੇ ਵੀ ਠੇਕੇ ਤਾਂ ਨਹੀਂ ਬੰਦ ਕਰਦੇ? ਰੈਵਨਿਊ ਤਾਂ ਇਕੱਠਾ ਕਰੋਗੇ ਤੁਸੀਂ। ਰੈਵਨਿਊ ਇੱਥੋਂ ਮਿਲਦਾ ਹੈ।
ਠੇਕੇ ਨਹੀਂ ਬੰਦ ਕਰਦੇ, ਲੁੱਟ ਬੰਦ ਕਰਾਂਗੇ।
ਠੇਕੇ ਨਹੀਂ ਬੰਦ ਕਰਦੇ, ਕਹਿੰਦੇ ਵੀ ਠੇਕੇ ਨਹੀਂ ਬੰਦ ਕਰਦੇ ਤਾਂ ਫਿਰ ਇੱਥੇ ਲੋਕਾਂ ਨੂੰ ਬੁਲਾਇਆ ਕਰੋ।
ਲੁੱਟ ਬੰਦ
ਤੇ ਫਿਰ ਤੁਹਾਨੂੰ ਵੋਟਾਂ ਮਿਲਣੀਆਂ।
ਤੇ ਫਿਰ ਜਿਹੜੇ ਲੋਕਾਂ ਨੂੰ ਜਾਗਰਤ ਵੀ ਤੁਸੀਂ ਜਾ ਕੇ ਕਰੋ। ਤੇ ਇਸ ਤਰ੍ਹਾਂ ਤਾਂ ਮੈਨੂੰ ਲੱਗਦਾ ਵੀ ਤੁਹਾਨੂੰ ਸੀਟਾਂ ਸੂਟਾਂ ਨਹੀਂ ਆਉਂਦੀਆਂ ਦੀਂਹਦੀਆਂ।
ਅਸੀਂ ਸਵੇਰੇ 8 ਵਜੇ ਤੋਂ ਲੈ ਕੇ 3 ਵਜੇ ਤੱਕ ਪਾਰਟੀ ਦਾ ਕੰਮ ਕਰਕੇ ਫਿਰ ਘਰੇ ਆਏ ਹਾਂ।
ਜਿਵੇਂ ਤੁਸੀਂ ਕਰਦੇ ਆ।
ਪਾਰਟੀ ਦਾ ਸਥਾਪਨਾ ਦਿਵਸ ਸੀ ਰਾਣੀ ਵਾਲੇ ਪਿੰਡ 'ਚ, ਸਵੇਰੇ 8 ਵਜੇ ਅਸੀਂ ਪਹੁੰਚ ਗਏ ਸੀ। ਉਦੋਂ ਸ਼ਾਇਦ ਤੁਸੀਂ ਵੀ ਸੁੱਤੇ ਹੋਵੋਗੇ ਜਦੋਂ ਅਸੀਂ ਉੱਠ ਕੇ ਤਾਂ ਆਪਦਾ ਪਾਰਟੀ ਦਾ ਕੰਮ ਕਰ ਆਏ ਸੀ। ਉਸ ਤੋਂ ਬਾਅਦ 'ਚ ਜਿਹੜੀਆਂ ਗੁਪਤ ਮੀਟਿੰਗਾਂ ਸੀ ਉਹ ਕਰਕੇ ਪੰਜ ਸੱਤ ਪਿੰਡਾਂ ਦੇ ਵਿੱਚ ਫਿਰ ਆ ਕੇ ਹੁਣ ਦੋ ਬੰਦੇ ਮੰਗਾ ਰਹੇ ਆ ਤੇ ਆਪਦੇ ਘਰ ਦਾ ਕੰਮ ਕਰਨ ਲੱਗੇ ਆ। ਸਵੇਰੇ ਫਿਰ ਨਿਕਲ ਪਾਂਗੇ ਤੜਕੇ 7-8 ਵਜੇ।
ਕਹਿੰਦੇ ਜੀ ਵੀ 8 ਵਜੇ ਅਸੀਂ 8 ਵਜੇ ਤੱਕ ਸਾਰਾ ਕੰਮ ਕਰ ਆਏ ਆ। ਵੀ 8 ਵਜੇ ਤੱਕ ਤਾਂ ਕੋਈ ਘੰਟਾ 2 ਘੰਟੇ ਲਾਤੇ ਹੋਣੇ ਆ, ਵੀ ਉੱਠਦੇ ਹੀ ਲੋਕ ਅੱਜ ਕੱਲ੍ਹ ਤਾਂ 7 ਵਜੇ ਆ। ਤੇ ਤੁਸੀਂ ਘੰਟਾ ਉੱਥੇ 2 ਘੰਟੇ ਲਾ ਕੇ ਤਾਂ ਪਾਰਟੀ ਦਾ ਕੰਮ ਨਹੀਂ ਹੁੰਦਾ।
8 ਵਜੇ ਤੱਕ ਤੁਸੀਂ ਕਿਹਨੂੰ ਮਿਲ ਆਏ? 8 ਵਜੇ ਤੱਕ ਅੱਜ ਕੱਲ੍ਹ ਤਾਂ ਬੰਦਾ ਉੱਠਦਾ ਹੀ ਆ।
ਮੁੜ ਕੇ ਸਾਰਾ ਦਿਨ ਤੁਸੀਂ
ਚੈੱਕ ਕਰ ਲਿਆ ਜੇ, ਵੀਡੀਓ ਆ ਜਾਊਗੀ। ਰਾਣੀ ਵਾਲੇ ਪਿੰਡ 'ਚ 8 ਵਜੇ ਅਸੀਂ ਪਹੁੰਚ ਗਏ ਸੀ। ਪਾਰਟੀ ਦਾ ਸਥਾਪਨਾ ਦਿਵਸ ਮਨਾਇਆ, ਝੰਡਾ ਲਹਿਰਾਇਆ, ਤੁਹਾਨੂੰ ਫੋਟੋਆਂ ਵੀ ਵਿਖਾਵਾਂਗੇ, ਤੁਹਾਨੂੰ ਵੀਡੀਓ ਵੀ ਵਿਖਾਵਾਂਗੇ। ਜੁਆਇਨਿੰਗ ਵੀ ਕੀਤੀ ਉੱਥੇ 10-15, ਆ ਕੇ ਆਪਦੇ ਘਰ ਦਾ ਕੰਮ ਕਰਨ ਲੱਗੇ ਆ, ਕਿਉਂਕਿ ਕਿਰਤ ਕਰਨਾ ਬਹੁਤ ਜ਼ਰੂਰੀ ਹੈ। ਜੇ ਅਸੀਂ ਕਿਰਤ ਘਣ ਹੋ ਗਏ ਤਾਂ ਲੋਕਾਂ ਨੂੰ ਅਸੀਂ ਕੀ ਸੁਨੇਹਾ ਦੇਵਾਂਗੇ? ਅਸੀਂ ਕਹਿੰਦੇ ਆ ਬੇਈਮਾਨੀ ਛੱਡੋ, ਹਰਾਮ ਦਾ ਖਾਣਾ ਛੱਡੋ, ਆਪਦੀ ਕਿਰਤ ਕਰਕੇ ਟਾਈਮ ਚੋਂ ਟਾਈਮ ਕੱਢ ਕੇ ਆਪਦਾ ਘਰ ਦਾ ਕੰਮ ਵੀ ਕਰੋ, ਰਾਜਨੀਤੀ ਵੀ ਕਰੋ, ਜੋ ਵੀ ਕੰਮ ਹੈ ਆਪਦਾ ਮਿਹਨਤ ਕਰਨਾ ਬਹੁਤ ਜ਼ਰੂਰੀ ਹੈ। ਅਸੀਂ ਕੋਈ ਵੱਡੇ ਘਰਾਣੇ
ਤੁਸੀਂ ਦੋ ਪਿੰਡ ਕੱਢ ਆਏ ਇੱਕ ਦਿਨ ਦੇ ਵਿੱਚ, ਲੰਬੀ ਹਲਕੇ ਦੇ 80 ਪਿੰਡ ਹੈ, 12,500 ਜਿਹੜਾ ਪਿੰਡ ਆ, ਮਤਲਬ 12.75 ਹਜ਼ਾਰ ਹੀ ਪਿੰਡ ਆ ਜਿਹੜਾ ਪੰਜਾਬ ਦਾ ਹੈ। ਤਕਰੀਬਨ 250 ਤੋਂ ਉੱਤੇ ਪਿੰਡ ਜਿਹੜਾ ਮੁਕਤਸਰ ਜ਼ਿਲ੍ਹੇ ਦਾ ਹੈ। ਉਹਦੇ ਵਿੱਚ ਸ਼ਹਿਰ ਵੀ ਆ ਜਾਂਦੇ ਆ, ਗਿੱਦੜਬਾਹਾ ਨਾ, ਗਿੱਦੜਬਾਹਾ ਤਾਂ ਨਹੀਂ ਆਉਂਦਾ ਕਿਉਂਕਿ ਆਪਣੇ ਉਹ ਕੰਸਟੀਚੁਐਂਸੀ ਹੈ ਨਹੀਂ। ਆਪਣੀ ਕੰਸਟੀਚੁਐਂਸੀ ਤਾਂ ਜਿਹੜੀ ਹੈ ਲੰਬੀ ਹੈ, ਇਹੀ ਬਠਿੰਡੇ ਦੇ ਨਾਲ ਲਾਈ ਹੈ।
ਇਹ ਬਠਿੰਡੇ 'ਚ।
ਇਹਦੇ ਵਿੱਚ ਵੀ ਜਿਹੜੀਆਂ ਨੌ ਕੰਸਟੀਚੁਐਂਸੀਆਂ ਲੰਬੀ ਦੇ ਵਿੱਚ, ਇਹਦੇ ਚ ਬਠਿੰਡੇ ਦੇ ਵਿੱਚ ਆਉਂਦੀਆਂ ਹੈ। ਤੁਹਾਡੀ ਜ਼ਿੰਮੇਵਾਰੀ, ਤੁਸੀਂ ਸੀਨੀਅਰ ਬੰਦੇ ਹੋ ਕੇ ਤੁਸੀਂ ਕਹਿੰਦੇ ਆ ਵੀ ਅਸੀਂ ਦੋ ਪਿੰਡ ਕੱਢੇ।
ਨਹੀਂ, ਦੋ ਨਹੀਂ, ਚਾਰ ਪੰਜ।
ਹਾਂ, ਚਾਰ ਪੰਜ ਕੱਢੇ।
Team work.
ਸੈਂ ਤੁਸੀਂ ਬਣਾ ਲਓ ਆਪਦਾ ਟਾਈਮ ਵੀ ਟਾਈਮ ਦੇ ਮੁਤਾਬਕ।
ਸਮਝਦੇ, ਸਾਡਾ ਟੀਮ ਵਰਕ ਹੈ, ਇਹਦੇ ਵਿੱਚ ਚਾਰ ਮੰਡਲ ਪ੍ਰਧਾਨ ਲੱਗੇ ਨੇਗੇ, ਉਹਨਾਂ ਦੇ ਜਨਰਲ ਸੈਕਟਰੀ ਨੇ। ਸਾਡੀ ਜ਼ਿਆਦਾ ਨਹੀਂ ਤੇ 500 ਬੰਦੇ ਦੀ ਟੀਮ ਹੈ ਲੰਬੀ ਦੇ ਵਿੱਚ। ਤੇ 500 ਬੰਦਾ ਅਗਰ ਹਿਸਾਬ ਲਾਓ, ਜੇ ਪੰਜ ਪੰਜ ਬੰਦੇ ਇਕੱਠੇ ਹੋ ਕੇ ਵੀ ਜਾਣਗੇ, ਦੋ ਦੋ ਤਿੰਨ ਤਿੰਨ ਪਿੰਡ ਵੀ ਕੱਢਣ ਦਾ, ਤਾਂ ਵੀ 72 ਦੇ 72 ਪਿੰਡ ਕਵਰ ਹੁੰਦੇ ਨੇ। ਬੂਥਾਂ ਤੇ ਬੰਦੇ ਸਾਡੇ ਲੱਗੇ ਨੇ। ਸਾਡਾ ਕੰਮ ਹੁੰਦਾ ਮੇਨ ਮੇਨ ਮੰਡਲ ਪ੍ਰਧਾਨਾਂ ਨਾਲ, ਮੇਨ ਬੰਦਿਆਂ ਨਾਲ ਜਾ ਕੇ ਮੀਟਿੰਗ ਕਰਕੇ ਪਾਰਟੀ ਦੀਆਂ ਆਉਣ ਵਾਲੇ ਪ੍ਰੋਗਰਾਮ ਉਹਨਾਂ ਨੂੰ ਦੇ ਕੇ ਆ ਜਾਈਦੇ ਨੇ, ਉਹ ਕਰਦੇ ਨੇ, ਕਰੀ ਜਾਂਦੇ ਨੇ। ਮੈਂ ਇਕੱਲੇ ਨੇ ਥੋੜ੍ਹੀ ਕਰਨਾ ਹੈ। ਸਾਡੇ ਚਾਰ ਮੰਡਲ ਪ੍ਰਧਾਨ ਨੇ, ਚਾਰਾਂ ਦੇ ਨਾਲ ਦੋ ਦੋ ਜਨਰਲ ਸੈਕਟਰੀ ਆ, ਫਿਰ ਟੀਮ ਬਣੀ ਹੋਈ ਹੈ, ਘੱਟ ਤੋਂ ਘੱਟ ਵੀ 15 ਮੈਂਬਰੀ ਆਕਸੀਲਰੀ ਟੀਮ ਹੈ, 41-42 ਮੈਂਬਰਾਂ ਦੀ ਮੇਨ ਟੀਮ ਹੈ ਇੱਕ ਇੱਕ ਮੰਡਲ ਦੇ ਵਿੱਚ, ਤੇ 200-300 ਤਾਂ ਸਾਡਾ ਲੀਡਰ ਹੀ ਹੈ ਇਹਦੇ ਵਿੱਚ।
ਤੁਸੀਂ ਕਹਿ ਰਹੇ ਹੋ ਵੀ ਅਸੀਂ 13 ਦੀ 13 ਸੀਟਾਂ ਜਿੱਤਾਂਗੇ ਅਸੀਂ ਲੋਕ ਸਭਾ ਦੀਆਂ।
ਹਾਂਜੀ, ਹਾਂਜੀ।
ਮੋਦੀ ਸਾਹਿਬ ਨੇ ਇਹੋ ਜਿਹੇ ਕਿਹੋ ਜਿਹੇ ਕੰਮ ਕਰਤੇ ਲੋਕਾਂ ਦੇ, ਜਿਹੜੇ ਲੋਕ ਤੁਹਾਨੂੰ ਵੋਟਾਂ ਪਾਉਣ?
ਜੋ ਕੰਮ ਕੀਤੇ ਨੇ ਮੋਦੀ ਸਾਹਿਬ ਨੇ, ਉਹ ਅੱਜ ਤੱਕ ਨਾ ਤਾਂ ਕਿਸੇ ਪ੍ਰਧਾਨ ਮੰਤਰੀ ਨੇ ਹੋਰ ਨੇ ਕੀਤੇ ਨੇ ਆਪਣੇ ਇਸ ਭਾਰਤ ਦੇ ਵਿੱਚ, ਤੇ ਨਾ ਮੈਨੂੰ ਲੱਗਦਾ ਕਿਸੇ ਹੋਰ ਕੰਟਰੀ 'ਚ ਕਿਸੇ ਨੇ ਕੀਤੇ ਹੋਣਗੇ। ਦੇਸ਼ ਨੂੰ ਬਿਲਕੁਲ ਗਰੀਬੀ ਦੀ ਹਾਲਾਤ 'ਚੋਂ ਚੱਕ ਕੇ ਤਾਂਹ ਲੈ ਕੇ ਜਾਣਾ, ਗਰੀਬਾਂ ਨੂੰ ਹਰ ਇੱਕ ਗਰੀਬ ਦੇ ਛੱਤ ਦੇਣੀ ਹਰੇਕ ਨੂੰ, ਸਵੱਛ ਭਾਰਤ ਦੇ ਤਹਿਤ ਹਰੇਕ ਦੇ ਘਰੇ ਫਲੱਸ਼ ਬਣਾਈ। ਜਿਹੜੀਆਂ ਗਰੀਬ ਔਰਤਾਂ ਮੀਂਹ ਕਣੀ ਦੇ ਵਿੱਚ ਬਾਲਣ ਤੋਂ, ਅੱਗ ਬਾਲਣ ਤੋਂ ਨਾ ਭੁੱਖੇ ਰਹਿ ਜਾਂਦੇ ਸੀਗੇ ਫੂਕਾਂ ਮਾਰ ਮਾਰ ਕੇ, ਉਹਨਾਂ ਨੂੰ ਸਿਲੰਡਰ, ਗੈਸ ਚੁੱਲ੍ਹੇ ਦਿੱਤੇ। ਹਰ ਇੱਕ ਕਿਸਾਨ ਨੂੰ, ਜਿਹੜਾ ਕੋਈ ਗਰੀਬ ਕਿਸਾਨ ਹੈ, ਉਹਨਾਂ ਨੂੰ 2-2 ਹਜ਼ਾਰ ਰੁਪਈਏ ਦੀ ਕਿਸ਼ਤ ਰਾਹੀਂ 6-6 ਹਜ਼ਾਰ ਰੁਪਈਆ ਦਿੰਦਾ ਸਾਲ ਦਾ। ਜਿਸ ਬੰਦੇ ਨੂੰ ਨਹੀਂ ਪੈਸਾ ਜਿਹਦੇ ਕੋਲੇ ਨਾ, ਉਹਨੂੰ 2000 ਵੀ 2 ਲੱਖ ਵਰਗਾ ਹੈ। ਤੇ ਜਿਨ੍ਹਾਂ ਕੋਲੇ ਕਰੋੜਾਂ ਰੁਪਈਆ, ਉਹ ਇਸ ਗੱਲ ਨੂੰ ਨਹੀਂ ਸਮਝਦੇ, ਪਰ ਗਰੀਬੀ ਰੇਖਾ ਤੇ ਜਿਹੜੇ ਰਹਿੰਦੇ ਲੋਕ ਨੇ, ਉਹਨਾਂ ਵਾਸਤੇ ਪ੍ਰਧਾਨ ਮੰਤਰੀ ਇੱਕ ਵਰਦਾਨ ਸਾਬਤ ਹੁੰਦੇ ਨੇ। ਇਸ ਕਰਕੇ ਵਾਰ-ਵਾਰ।
15 ਲੱਖ ਰੁਪਈਆ ਜਿਹੜਾ ਕਿਹਾ ਸੀ, ਉਹ ਵੀ ਖਾਤਿਆਂ 'ਚ ਆ ਗਿਆ?
ਨਹੀਂ ਜੀ।
ਫੇਰ ਜਿਹੜੀ ਵਾਅਦਾ ਕੀਤਾ ਸੀ ਵੀ ਐਮਐਸਪੀ ਅਸੀਂ ਗਾਰੰਟੀ ਕਾਨੂੰਨ ਬਣਾਵਾਂਗੇ, ਧਰਨਾ ਉਠਾਇਆ ਸੀ, ਉਹ ਨਹੀਂ ਬਣਾਇਆ। ਤੇ ਲਖੀਮਪੁਰ ਖੀਰੀ, ਉਹਨਾਂ ਨੂੰ ਅਸੀਂ ਸਜ਼ਾ ਦੇਵਾਂਗੇ ਉਹਨਾਂ ਦੇ ਦੋਸ਼ੀਆਂ ਨੂੰ, ਉਹ ਨਹੀਂ ਦਿੱਤੀ। ਫਿਰ ਇਹਨਾਂ ਨੇ, ਮਤਲਬ ਤੁਸੀਂ ਕਹਿੰਦੇ ਆ ਵੀ ਬੜੇ ਉਹਨਾਂ ਦੇ ਇਹਨਾਂ ਨੇ ਕੰਮ ਕਰਤੇ, ਕੰਮ ਕਰਤੇ, ਜਿਹੜਾ ਡੀਜ਼ਲ ਕਿੱਥੇ ਗਿਆ, ਪੈਟਰੋਲ ਕਿੱਥੇ ਗਿਆ? ਤੇ ਜਿਹੜੀ ਸਾਡੀ ਜਿਣਸ ਹੈ, ਇਹਨਾਂ ਨੂੰ ਪ੍ਰਾਈਵੇਟ ਕਰ ਰਿਹਾ ਅਡਾਨੀਆਂ ਅੰਬਾਨੀਆਂ ਦੇ। ਹੁਣ ਜਿਹੜਾ ਸੈਲੋ ਖੋਲ੍ਹਣ ਦੀ ਮਨਜ਼ੂਰੀ ਦੇਤੀ ਵੀ ਇਹ ਖੁੱਲ੍ਹਣਗੇ, ਤੇ ਜਿਹੜੀਆਂ ਮੰਡੀਆਂ ਵੀ ਹੁਣ ਇਹ ਪੰਜਾਬ ਸਰਕਾਰ ਨੇ, ਚਲੋ ਇਹ ਤਾਂ ਪੰਜਾਬ ਸਰਕਾਰ ਤੇ ਆਉਂਦਾ ਵੀ ਪੰਜਾਬ ਸਰਕਾਰ ਨੇ ਸਾਰੇ ਜ਼ਿਲ੍ਹਿਆਂ ਨੂੰ ਹੁਣ ਤਾਂ ਵਾਪਸ ਲੈ ਲਿਆ ਕਾਨੂੰਨ ਵੀ ਆਹ ਮੰਡੀ ਐਸ ਦੇ ਨਾਲ ਲਾਈ ਹੈ, ਸੈਲੋ ਦੇ ਨਾਲ, ਐਸ ਦੇ ਮੰਡੀ ਸੈਲੋ, ਸਾਰੀਆਂ ਮੰਡੀਆਂ ਵੀ ਵੰਡਤੀਆਂ। ਤੇ ਇਹ ਜਿਹੜੀਆਂ ਸਰਕਾਰਾਂ, ਮੈਂ ਤਾਂ ਕਹਿੰਦਾ ਵੀ ਸਰਕਾਰ ਹੈ, ਜਿਹੜੀਆਂ ਸਰਕਾਰਾਂ ਹੈ, ਦੁਸ਼ਮਣ ਆ ਕਿਸਾਨ ਦੀਆਂ।
ਦੇਖੋ ਜੀ, ਸਰਕਾਰ ਨਾ ਹੋਵੇ ਤਾਂ ਕਿਸਾਨ ਕਰੂਗਾ ਕੀ? ਸੈਲੋ ਬਣਾਉਣਾ, ਸੈਲਰ ਬਣਾਉਣਾ, ਇਹ ਸਭ ਦਾ ਅਧਿਕਾਰ ਹੈ। ਆਪਾਂ ਨੂੰ ਕਿਹੜਾ ਕੋਈ ਮਨ੍ਹਾ ਕਰਦਾ? ਆਪਾਂ ਵੀ ਬਣਾ ਸਕਦੇ ਹਾਂ। ਪਰ ਇਹ ਇੱਕ ਆਦਤ ਹੈ ਚੰਦ ਲੋਕਾਂ ਦੀ ਵੀ ਕੋਈ ਵੀ ਕੰਮ ਭਾਵੇਂ ਚੰਗਾ ਕਰਦਾ ਹੋਵੇ, ਉਹਦਾ ਵਿਰੋਧ ਕਰਨ ਦਾ ਸਾਡੇ ਖਾਸ ਕਰਕੇ ਭਾਰਤ ਦੇ ਵਿੱਚ ਇੱਕ ਰਿਵਾਜ ਹੈ। ਰਹੀ ਗੱਲ ਤੇਲ ਡੀਜ਼ਲ ਦੀ, ਡੀਜ਼ਲ ਪੈਟਰੋਲ ਦੂਜੀਆਂ ਕੰਟਰੀਆਂ 'ਚ ਦੇਖੋ ਜਾ ਕੇ, ਜਿੱਥੇ ਆਪਣੇ ਨਾਲੋਂ ਵੀ ਚਾਰ-ਚਾਰ ਗੁਣਾ ਵੱਧ ਹੈ। ਪ੍ਰਧਾਨ ਮੰਤਰੀ ਜੀ ਨੇ 2022 'ਚ ਕਿਸਾਨ ਦੀ ਆਮਦਨ ਦੁੱਗਣੀ ਕਰਨ ਦੀ ਗੱਲ ਕੀਤੀ ਸੀ। 2013 ਦੀ ਗੱਲ ਹੈ, 2013 ਦਾ ਰੇਟ ਦੇਖ ਲਓ ਕਣਕ ਦਾ, ਤਾਂ ਅੱਜ ਦਾ ਵੇਖ ਲਓ। ਉਦੋਂ 1200-1300 ਨੂੰ ਕਣਕ ਸੀ, ਅੱਜ 2300-2400 ਨੂੰ ਹੈ, ਫਿਰ ਡਬਲ ਹੋ ਗਈ। ਇਹ ਸਮਝਣ ਦੀ ਲੋੜ ਹੈ ਨਾ ਵੀ ਡਬਲ
ਉਦੋਂ ਕਿਵੇਂ ਹੋਈ ਹੈ। ਖਰਚਾ ਕਿੰਨਾ ਆਉਂਦਾ ਸੀ?
ਦੇਖੋ ਜੀ, ਉਦੋਂ ਵੀ ਡੀਏਪੀ ਦੀ ਇੱਕ ਬੋਰੀ ਪੈਂਦੀ ਸੀ।
ਸਵਾਮੀਨਾਥਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਇਹਨਾਂ ਨੇ ਬਣਾਈ ਤੇ ਸਵਾਮੀਨਾਥਨ ਦੀ ਰਿਪੋਰਟ ਦਾ ਵਾਅਦਾ ਕੀਤਾ ਸੀ ਵੀ ਅਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਤੇ ਉਹਦੇ ਵਿੱਚ ਇਹ ਲਿਖਿਆ ਸੀ ਵੀ ਸਾਰਾ ਖਰਚਾ ਜੋੜ ਕੇ ਤੇ 50% ਉਹਦੇ ਚ ਮੁਨਾਫਾ ਜੋੜ ਕੇ ਦਿੱਤਾ ਜਾਵੇ। ਤੇ ਕਿੱਧਰ ਗਈ ਸਵਾਮੀਨਾਥਨ ਦੀ ਰਿਪੋਰਟ?
ਦੇਖੋ ਜੀ, ਉਹ ਗੱਲਾਂ ਗੱਲਾਂ ਹੁੰਦੀਆਂ ਨੇਗੀਆਂ। ਪੰਜਾਬ ਸਰਕਾਰ ਨੇ ਵੀ ਤਾਂ ਚੁਟਕੀ ਮਾਰ ਕੇ ਕਿਹਾ ਸੀ ਵੀ ਅਸੀਂ 5 ਮਿੰਟਾਂ 'ਚ ਦੇਵਾਂਗੇ।
ਅਸੀਂ ਨਿੰਦਦੇ, ਅਸੀਂ ਬਿਲਕੁਲ ਨਹੀਂ ਸਲਾਉਂਦੇ, ਬਿਲਕੁਲ ਨਹੀਂ ਸਲਾਉਂਦੇ ਅਸੀਂ ਉਹਨਾਂ ਨੂੰ।
ਉਹਨਾਂ ਨੇ ਕਿਸੇ ਨੂੰ ਦਿੱਤਾ?
ਅਸੀਂ ਆਮ ਪਾਰਟੀ ਨੂੰ ਵੀ ਇਹ ਸਲਾਹੁੰਦੇ ਨਹੀਂ, ਅਸੀਂ ਉਹਨੂੰ ਵੀ ਨਿੰਦਦੇ ਆ।
ਕਿਸਾਨ
ਅਸੀਂ ਉਹਨਾਂ ਨੂੰ ਸਲਾਹ ਨਹੀਂ ਰਹੇ, ਬਿਲਕੁਲ ਨਹੀਂ ਸਲਾਹ ਰਹੇ ਅਸੀਂ।
ਸਾਡੇ ਵਿੱਚ ਵੀ ਕਮੀਆਂ ਨੇਗੀਆਂ। ਅਸੀਂ ਉਹ ਫਸਲਾਂ ਬੀਜਣਾ ਹੀ ਨਹੀਂ ਚਾਹੁੰਦੇ ਜਿਹਦੇ ਨਾਲ ਸਾਨੂੰ ਮੁਨਾਫਾ ਹੁੰਦਾ। ਅਸੀਂ ਇੱਕ ਕਣਕ ਤੇ ਝੋਨਾ ਦੋ ਮੁੱਖ ਰੱਖਿਆ। ਆਖਰਕਾਰ ਜਿੰਨੀ ਜ਼ਰੂਰਤ ਹੁੰਦੀ ਹੈ ਸਰਕਾਰ ਨੂੰ, ਜਿੰਨੀ ਲੋੜ ਹੁੰਦੀ ਹੈ ਕੋਟੇ ਦੀ, ਓਨਾ ਹੀ ਚਾਹੀਦਾ। ਹੁਣ ਅਸੀਂ ਕਣਕ ਤੇ ਝੋਨਾ ਛੱਡ ਕੇ ਦੂਜੀ ਫਸਲ ਵੱਲ ਜਾਣਾ ਹੀ ਨਹੀਂ ਚਾਹੁੰਦੇ। ਆਪਣੇ ਨਾਲੋਂ ਰਾਜਸਥਾਨ ਵਾਲੇ ਸੌਖੇ ਨੇ, ਉਹ ਸਾਰੀਆਂ ਫਸਲਾਂ ਬੀਜਦੇ ਨੇ, ਯੂਪੀ ਵਾਲੇ ਸੌਖੇ ਨੇ। ਅਸੀਂ ਕਿਸਾਨ ਹੋ ਕੇ ਵੀ ਆਪਦੇ ਘਰੇ ਗੰਢੇ, ਆਲੂ, ਮਿਰਚ, ਹਲਦੀ ਇਹ ਪੈਦਾ ਨਹੀਂ ਕਰ ਸਕਦੇ। ਇਸੇ ਨੂੰ ਅਸੀਂ ਮਹਿੰਗਾਈ ਕਹੀ ਜਾਂਦੇ ਹਾਂ।
ਸਾਨੂੰ ਗਾਰੰਟੀ ਕਾਨੂੰਨ ਬਣਾਉਣ, ਸਾਨੂੰ ਐਮਐਸਪੀ ਦੇਣ, ਐਮਐਸਪੀ ਦਾ ਗਾਰੰਟੀ ਕਾਨੂੰਨ ਗੰਢਿਆਂ ਦਾ ਦੇਣ, ਸਬਜ਼ੀਆਂ ਦਾ ਦੇਣ, ਸਾਨੂੰ ਬਾਸਮਤੀ ਦਾ ਦੇਣ, ਸਾਨੂੰ ਨਰਮੇ ਦਾ ਦੇਣ।
ਐਮਐਸਪੀ ਤਾਂ ਹੈਗੀ ਹੈ। ਨਰਮੇ ਦੀ ਐਮਐਸਪੀ ਕਿੰਨੀ ਹੈ?
ਤੇ ਹਾਂ, ਐਮਐਸਪੀ ਸਰਕਾਰ ਨਹੀਂ ਖਰੀਦ ਰਹੀ, ਉਹ ਸਰਕਾਰ ਨਹੀਂ ਖਰੀਦ ਰਹੀ।
ਉਦੋਂ ਵੱਧ ਕੇ ਵਿਕਦਾ 54, 5500 ਰੁਪਈਆ।
ਨਰਮਾ 7000 ਤੋਂ 5000 ਤੇ ਆ ਜਾਂਦਾ, 10,000 ਵੀ ਵਿਕ ਜਾਂਦਾ ਤੇ 5000 ਵਿਕ ਜਾਂਦਾ, ਪਰ ਜਿਹੜਾ ਝੋਨਾ ਤੇ ਕਣਕ ਉਹ ਨਹੀਂ ਵਿਕਦਾ ਘੱਟ ਕੇ ਕਦੇ ਵੀ, ਉਹ ਵੱਧਦਾ ਹੈ ਤੇ ਸਰਕਾਰ ਖਰੀਦਦੀ ਹੈ।
ਜਦੋਂ ਐਮਐਸ
ਪਰ ਇਹ ਐਮਐਸਪੀ ਦਿੰਦੀ ਹੈ 23 ਫਸਲਾਂ ਤੇ, ਪਰ ਖਰੀਦਦੇ ਸਿਰਫ ਦੋ ਹੈ, ਬਾਕੀ ਤਾਂ ਐਮਐਸਪੀ ਤੋਂ ਘੱਟ ਖਰੀਦਦੇ ਆ।
ਨਹੀਂ, ਨਰਮਾ ਕਦੇ ਐਮਐਸਪੀ ਤੋਂ ਥੱਲੇ ਵਿਕਿਆ ਵੇਖਿਆ ਜੀ? ਕਦੇ ਨਰਮਾ ਐਮਐਸਪੀ ਤੋਂ ਥੱਲੇ ਵਿਕਿਆ ਵੇਖਿਆ?
ਵਿਕਦਾ
ਹਮੇਸ਼ਾ ਐਮਐਸਪੀ ਤੋਂ ਉੱਤੇ ਹੀ ਵਿਕ ਰਿਹਾ।
ਬਿਲਕੁਲ ਵਿਕਦਾ, 5-5 5-5 ਹਜ਼ਾਰ ਨੂੰ ਅਖੀਰ ਤੇ ਵਿਕਿਆ,
ਐਤਕੀ ਵੀ ਉੱਤੇ ਵਿਕਿਆ ਸੀ। ਨਹੀਂ ਜੀ, ਉਹ ਜਿਹੜਾ ਹੁਣ ਪਛਾੜ ਹੈ ਪਿੱਛੋਂ ਟਿੰਡਿਆਂ ਦਾ ਜਾਂ ਪਛਾੜ ਖੱਟੀ ਕੀਤੀ ਹੈਗੀ, ਫਿਰ ਉਹਦਾ ਕੋਈ ਰੇਟ ਨਹੀਂ ਹੁੰਦਾ।
5-5 ਹਜ਼ਾਰ ਨੂੰ ਨਰਮਾ। ਫੇਰ ਨਰਮਾ ਹੋਇਆ ਹੀ ਨਹੀਂ, ਨਰਮਾ ਕੇ ਤਾਂ ਹੋਇਆ ਹੀ ਨਹੀਂ।
ਉਹ ਪੰਜਾਬ ਸਰਕਾਰ ਨੂੰ ਪੁੱਛੋ ਵੀ ਸੁੰਡੀ ਕਿਉਂ ਪਈ ਹੈ, ਇਹਨਾਂ ਨੇ ਬੀਜ ਮਾੜੇ ਦਿੱਤੇ ਕਿ ਜਾਂ ਇਹਨਾਂ ਨੇ ਸਪਰੇਅ ਮਾੜੀ ਦਿੱਤੀ?
ਸੁੰਡੀ ਤੁਸੀਂ ਰਾਜਸਥਾਨ 'ਚ ਜਾ ਕੇ ਵੇਖ ਲਓ, ਉੱਥੇ ਵੀ ਨਰਮਾ ਨਹੀਂ ਹੋਇਆ, ਹਰਿਆਣੇ 'ਚ ਵੀ ਨਹੀਂ ਨਰਮਾ ਹੋਇਆ, ਨਹੀਂ ਹੋਇਆ।
ਹੋਇਆ ਹੋਇਆ ਕਿਉਂ ਨਹੀਂ?
ਰਾਜਸਥਾਨ 'ਚ ਵੇਖ, ਹਾਂ ਪੁੱਛੋ ਪੁੱਛੋ ਤੁਸੀਂ ਰਾਜਸਥਾਨ 'ਚ ਨਹੀਂ ਹੋਇਆ ਉੱਥੇ।
ਰਾਜਸਥਾਨ 'ਚ ਹੋਇਆ, ਗੁਜਰਾਤ 'ਚ ਹੋਇਆ, ਸਾਰੇ ਕਿਤੇ ਹੋਇਆ। ਉਹ ਕੁਦਰਤ ਦੀ ਮਾਰ ਦਾ ਕੋਈ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ। ਇਹ ਤਾਂ ਹੁਣ ਐਤਕੀ ਫਿਰ ਗੜੇਮਾਰੀ ਹੋ ਗਈ ਆਪਣੇ ਪਿਛਲੀਆਂ ਫਸਲਾਂ ਦਾ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਤਾਂ ਗੜੇਮਾਰੀ ਫੇਰ ਹੋ ਗਈ ਹੈ। ਉਹ ਜਿਹੜੀ ਕੁਦਰਤ ਹੈ ਉਹਦੀ ਤਾਂ ਕੋਈ ਬਾਂਹ ਨਹੀਂ ਫੜ ਸਕਦਾ ਨਾ। ਜੇ ਕੁਦਰਤ ਦੀ ਜਿਹੜੀ ਮਾਰ ਹੋ ਗਈ, ਉਹਦੇ 'ਚ ਆਪਾਂ ਸਰਕਾਰ ਦਾ ਕਸੂਰ ਨਾ ਨਾ ਕੱਢੀਏ।
ਤੁਸੀਂ ਜਿਹੜੀਆਂ ਨੀਤੀਆਂ ਇਹ ਦੱਸੋ ਲੋਕਾਂ ਨੂੰ ਜਾ ਕੇ, ਤੇ ਆਹ ਕਸੂਲੀਆਂ ਕਸੂਲੀਆਂ ਦਾ ਖਹਿੜਾ ਛੱਡੋ, ਟਾਈਮ ਆ ਗਿਆ ਨੇੜੇ, ਕਿਤੇ ਇਹ ਨਾ ਹੋਵੇ ਵੀ ਪੁੱਠੀ ਛਾਲ ਲੱਗ ਜੇ।
ਅਸੀਂ
ਤੇ
ਕੈਂਡੀਡੇਟ ਦੀ ਵੇਟ ਕਰ ਰਹੇ ਹਾਂ ਅਸੀਂ ਕੁਛ ਦਿਨ। ਜਿੱਦਣ ਸਾਡਾ ਕੈਂਡੀਡੇਟ ਆ ਗਿਆ, ਅਸੀਂ ਨੇਰੀਆਂ ਠਾ ਦਿਆਂਗੇ। ਸਾਡੀਆਂ ਟੀਮਾਂ ਬਣੀਆਂ ਬੈਠੀਆਂ ਨੇ, ਹਰ ਇੱਕ ਬੂਥ ਤੇ ਸਾਡੇ ਬੰਦੇ ਬੈਠੇ ਆ, ਤਿਆਰੀ ਹੈ, ਆਵਾਜ਼ਾਂ ਮਾਰੀ ਜਾਂਦੇ ਨੇ ਵੀ ਛੇਤੀ ਆਓ ਝੋਲੀ ਦੇ।
ਨਹੀਂ, ਲੋਕ ਸਭਾ ਦੇ ਇਲੈਕਸ਼ਨ ਆ ਪੰਜਾਬ ਦੇ ਵਿੱਚ, ਹੁਣ 22 ਪਾਸੇ ਡੀਜ਼ਲ ਪੈਟਰੋਲ ਦਾ ਇਹਨਾਂ ਨੇ ਰੇਟ ਘਟਾਇਆ ਹੈਗਾ, ਸੋਸ਼ਲ ਮੀਡੀਆ ਦੇ ਵਿੱਚ ਚੱਲ ਰਿਹਾ ਇਹ। ਤੇ ਆਏ ਵਾਰੀ ਹੁਣ ਕਿੰਨਾ ਕੁ ਰੇਟ 22 ਪਾਸੇ ਕਿੰਨਾ ਕੁ ਰੇਟ ਇਹਨਾਂ ਨੇ ਘਟਾਇਆ ਹੈਗਾ? ਤੇ ਇਹ ਜਦੋਂ ਇਲੈਕਸ਼ਨ ਆਉਂਦੇ ਆ ਉਦੋਂ ਕਿਉਂ ਰੇਟ ਘਟਾਉਂਦੇ ਆ, ਅੱਗੇ ਪਿੱਛੇ ਕਿਉਂ ਨਹੀਂ ਯਾਦ ਆਉਂਦਾ ਸੈਂਟਰ ਸਰਕਾਰ ਨੂੰ?
ਨਹੀਂ, ਅੱਗੇ ਪਿੱਛੇ ਵੀ ਘਟਦਾ। ਇਹ ਤਾਂ ਜਿਹੜਾ ਹੁਣ ਕੱਚੇ ਤੇਲ ਦੇ ਹਿਸਾਬ ਨਾਲ ਜੁੜਿਆ ਹੋਇਆ, ਡੇਲੀ ਦੀਆਂ ਕੀਮਤਾਂ ਨੇ ਡੀਜ਼ਲ ਦੀਆਂ, ਇਹ ਤਾਂ ਘਟਦੇ ਵੱਧਦੇ ਰਹਿੰਦੇ ਨੇ।
ਨਹੀਂ, ਅਸੀਂ ਤਾਂ ਕਦੇ ਵੇਖੇ ਨਹੀਂ ਅੱਗੇ ਪਿੱਛੇ, ਜਦੋਂ ਇਲੈਕਸ਼ਨ ਹੁੰਦੇ ਉਦੋਂ ਹੀ ਰੇਟ ਘਟਦਾ ਹੈਗਾ।
ਤੁਸੀਂ ਕਹਿੰਦੇ ਲੋਕ ਵਾਜਾਂ ਮਾਰਦੇ ਆ, ਤੇ ਤੁਹਾਡੇ ਐਮਐਲਏ ਸਾਹਿਬ ਨੂੰ ਲੰਬੀ ਤੋਂ ਕਿੰਨੀਆਂ ਵੋਟਾਂ ਪਈਆਂ ਸੀ?
ਦੇਖੋ ਜੀ, ਉਹ ਇੱਕ ਕਿਸਾਨੀ ਅੰਦੋਲਨ ਸੀ, ਉਦੋਂ ਲਹਿਰ ਸੀ। ਲੋਕਾਂ ਦੇ ਮਨਾਂ ਦੇ ਵਿੱਚ ਇਹਨਾਂ ਸਰਕਾਰਾਂ ਨੇ ਰਾਜਨੀਤੀ ਦੀ ਭੇਟ ਚੜ੍ਹਾ ਕੇ ਲੋਕਾਂ ਨੂੰ ਉਹਨਾਂ ਦੇ ਮਨਾਂ 'ਚ ਨਫ਼ਰਤ ਭਰਤੀ ਸੀ। ਉਸ ਨਫ਼ਰਤ ਦੇ ਕਾਰਨ ਖਾਸ ਕਰਕੇ ਜਿਹੜੇ ਪੰਜਾਬੀ ਲੋਕ ਨੇ, ਇਹ ਗਲਤ ਪ੍ਰਚਾਰ ਦਾ ਅਸਰ ਇਹਨਾਂ ਤੇ ਬੜੀ ਛੇਤੀ ਹੁੰਦਾ ਹੈ। ਹੁਣ ਵੇਖੋ ਤੁਸੀਂ, 2017 ਦੇ ਇਲੈਕਸ਼ਨਾਂ ਤੋਂ ਬਾਅਦ 'ਚ 2022 ਦੇ ਇਲੈਕਸ਼ਨਾਂ ਤੱਕ ਜਿਹੜਾ ਕੂੜ ਪ੍ਰਚਾਰ ਕੀਤਾ ਭਗਵੰਤ ਮਾਨ ਨੇ, ਸੀਐਮ ਸਾਹਿਬ ਨੇ ਤੇ ਇਹ ਆਮ ਆਦਮੀ ਪਾਰਟੀ ਨੇ, ਜਿਹੜਾ ਅੱਜ ਕੇਜਰੀਵਾਲ ਸਾਹਿਬ ਅੰਦਰ ਬੈਠੇ ਨੇ, ਇਹਨਾਂ ਨੇ ਜਿਹੜਾ ਕੂੜ ਪ੍ਰਚਾਰ ਕੀਤਾ ਸੀ, ਉਹਨਾਂ ਦਾ ਇਹੋ ਜਿਹਾ ਗਲਤ ਅਸਰ ਲੋਕਾਂ ਦੇ ਦਿਮਾਗ 'ਚ ਪੈ ਗਿਆ।
ਤੁਹਾਡੇ ਮਿੱਡੇ ਚੋਂ ਤੁਸੀਂ ਲੀਡਰ ਐਡੇ ਵੱਡੇ ਬੈਠੇ ਆ, ਮਿੱਡੇ ਚੋਂ ਤੁਸੀਂ ਵੀ ਲੀਡਰ ਤੁਸੀਂ ਬੈਠੇ ਆ, ਇੱਕ ਉਹ ਮੁੰਡਾ ਉਹ ਬੈਠਾ ਹੈ, ਸੋਨੂ ਬੈਠਾ ਹੈ, ਤੇ ਤੁਹਾਡੇ ਮਿੱਡੇ ਚੋਂ ਅਸੈਂਬਲੀ ਹਲਕੇ 'ਚ ਕਿੰਨੀਆਂ ਅਸੈਂਬਲੀ ਵੋਟਾਂ ਜਦੋਂ ਪਈਆਂ ਸੀ, ਉਦੋਂ ਕਿੰਨੀਆਂ ਵੋਟਾਂ ਤੁਹਾਡੇ ਮਿੱਡੇ ਚੋਂ ਕਿੰਨੀਆਂ ਨਿਕਲੀਆਂ? ਚਾਰ ਨਿਕਲੀਆਂ ਸੀ ਕਿ ਪੰਜ ਨਿਕਲੀਆਂ ਸੀ?
ਉਹ ਇੱਕ ਲਹਿਰ ਸੀ, ਉਸ
ਲਹਿਰ।
ਉਸ ਲਹਿਰ ਦੇ ਵਿੱਚ ਲੋਕੀ ਚੱਲ
ਨਹੀਂ, ਨਹੀਂ, ਲਹਿਰ ਤੁਹਾਡੇ ਘਰਦਿਆਂ ਦੀਆਂ ਚਾਰ ਪੰਜ ਤਾਂ ਹੋਣੀਆਂ, ਉਹਨਾਂ ਦੀਆਂ ਚਾਰ ਪੰਜ ਹੋਣੀਆਂ।
ਮੇਰੇ ਮੂੰਹੋਂ
ਤੇ ਉਦੋਂ ਕਿੰਨੀਆਂ ਨਿਕਲੀਆਂ ਸੀ? ਉਦੋਂ ਨਿਕਲੀਆਂ ਸਾਰੀਆਂ ਚਾਰ ਨਿਕਲੀਆਂ ਸੀ ਕਿ ਪੰਜ ਨਿਕਲੀਆਂ ਸੀ?
ਸਾਡੇ ਕੈਂਡੀਡੇਟ ਦਾ ਕਸੂਰ ਹੈ, ਉਹਨੇ ਪਿੰਡ ਪਿੰਡ ਜਾ ਕੇ ਵਰਕ ਕਰਦਾ, ਜੇ ਜਾ ਕੇ ਲੋਕਾਂ ਨੂੰ ਕਹਿੰਦਾ ਤਾਂ ਲੋਕ ਵੋਟ ਪਾਉਂਦੇ। ਉਹ ਚਲੋ ਠੀਕ ਹੈ, ਉਸ ਮਾਹੌਲ ਦੇ ਹਿਸਾਬ ਨਾਲ ਕਿਸਾਨ ਬਹੁਤ ਵਿਰੋਧ ਕਰਦੇ ਸੀ, ਉਹ ਘਬਰਾ ਕੇ
ਨਹੀਂ, ਵਿਰੋਧ ਤਾਂ ਹੁਣ ਵੀ ਹੋ ਰਿਹਾ। ਤੁਸੀਂ ਕਹਿੰਦੇ ਵੀ 13 13 ਸੀਟਾਂ ਜਿੱਤਾਂਗੇ, ਹੁਣ ਬੀਜੇਪੀ ਦਾ ਹਰੇਕ ਥਾਂ ਤੇ ਵਿਰੋਧ ਹੋ ਰਿਹਾ।
ਵਿਰੋਧ ਨਹੀਂ ਰਹਿ ਗਿਆ। ਹੁਣ ਜਿਹੜਾ ਵਿਰੋਧ ਕਰਨ ਵਾਲੇ ਲੋਕ ਨੇ ਨਾ, ਉਹ ਕਿਸਾਨ ਯੂਨੀਅਨ ਦੇ ਲੋਕ ਨਹੀਂ ਹੈਗੇ, ਉਹ ਤਾਂ ਨੁਮਾਇੰਦੇ ਨੇ ਅਕਾਲੀਆਂ ਦੇ। ਜਿੰਨੇ ਹੁਣ ਵਿਰੋਧ ਕੀਤਾ, ਸਾਰੀ ਦੁਨੀਆ ਜਾਣਦੀ ਹੈ ਕਿ ਸਾਡੇ ਪਿੰਡ ਦਾ ਹੈ ਉਹ।
ਨਹੀਂ, ਕਿਸਾਨ ਯੂਨੀਅਨ ਨੇ ਵਿਰੋਧ ਕਰੀ ਜਾਂਦੇ ਆ।
ਉਹ ਨਹੀਂ ਕੀਤਾ। ਮੈਂ ਲੰਬੀ ਦੇ ਹਰ ਇੱਕ ਪਿੰਡ 'ਚ ਰੋਜ਼ ਜਾਂਦਾ, ਅੱਜ ਵੀ ਰਾਣੀ ਵਾਲੇ ਗਿਆ, ਪਰਸੋਂ ਚੌਥੇ ਵੀ ਜੁਆਇਨਿੰਗਾਂ ਕਰਕੇ ਆਇਆ ਸੀਗਾ। ਉੱਥੇ ਜਿਹੜੇ ਆਏ ਸੀ ਸਾਡਾ ਵਿਰੋਧ ਕਰਨ, ਉਹ ਸਾਰੇ
ਯਾਰ, ਤੁਸੀਂ ਆਹਨੇ ਅਸੀਂ ਇੰਨੀਆਂ ਸੀਟਾਂ ਜਿੱਤਾਂਗੇ, ਹੁਣ ਤੇਰੇ ਘਰੇ ਖੜ੍ਹਿਆ ਨਾ ਕੋਈ ਚਾਹ, ਨਾ ਪਾਣੀ, ਨਾ ਲੈਣ ਨਾ ਦੇਣ।
ਚਾਹ ਪਾਣੀ ਪਿਆਵਾਂਗੇ, ਲੇਕਿਨ ਅਸੀਂ ਕੋਈ ਉਹ ਦੂਜਿਆਂ ਲੀਡਰਾਂ ਚੋਂ ਨਹੀਂ ਨਾ ਹੈਗੇ ਵੀ ਠੱਗੀਆਂ ਮਾਰ ਮਾਰ ਕੇ ਬਾਹਰੋਂ ਲਿਆਈਏ ਤੇ ਫਿਰ ਘਰ ਆਇਆਂ ਨੂੰ ਹਰੇਕ ਨੂੰ।
ਨਹੀਂ, ਤੁਹਾਡਾ ਕੱਲਾ ਲੰਬੀ ਦੇ ਵਿੱਚ ਹੀ ਵਿਰੋਧ ਹੋਇਆ ਸੀਗਾ, ਬਾਕੀ ਹੁਣ ਫਰੀਦਕੋਟ ਵੇਖ ਲਓ, ਇਧਰਲੀ ਸਾਈਡ ਤੇ ਵੀ ਸਾਰੇ ਪਾਸੇ ਵਿਰੋਧ ਹੋਈ ਜਾਂਦਾ।
ਠੀਕ ਆ, ਮਿਹਰਬਾਨੀ।
ਸਿਰਫ ਇਹ ਪਾਰਟੀਆਂ ਕਰਵਾ ਰਹੀਆਂ ਨੇ ਕਿ ਇਹਨਾਂ ਨੂੰ ਐਵੇਂ ਵੀ ਸ਼ਾਇਦ 2022 ਤੇ ਜਿਹੜਾ ਇਲੈਕਸ਼ਨਾਂ 'ਚ ਅਸੀਂ ਵਿਰੋਧ ਕਰਾ ਕੇ ਅਲਾਹ ਖੱਟ ਗਏ, ਉਹ ਹੁਣ ਗੱਲਾਂ ਨਹੀਂ ਰਹਿ ਗਈਆਂ, ਹੁਣ ਕਿਸਾਨ ਸਮਝ ਗਏ ਨੇ।
ਠੀਕ ਆ, ਮਿਹਰਬਾਨੀ।